ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ ਸਵਾਗਤ ਆ। ਸਭ ਤੋਂ ਪਹਿਲਾਂ ਚੈਨਲ ਨੂੰ subscribe ਕਰ ਲਓ ਤੇ ਅੱਜ ਘੁਮਾਉਂਦੇ ਆ ਤੁਹਾਨੂੰ ਮੇਰੇ ਪੇਕੇ ਪਿੰਡ ਦੀਆਂ ਗਲੀਆਂ ਤੇ ਆ ਜਾਓ ਤੇ ਨਾਲ ਹੀ ਆਪਾਂ ਤੁਹਾਨੂੰ ਨਗਰ ਕੀਰਤਨ ਦੇ ਕਰਾਵਾਂਗੇ ਦਰਸ਼ਨ। ਤੇ ਗੁਰਦੁਆਰਾ ਸਾਹਿਬ ਗਏ ਸੀ, ਉੱਥੋਂ ਦੇ ਸਾਰੇ ਮਾਹੌਲ ਦਾ ਤੁਹਾਨੂੰ ਦਿਖਾਵਾਂਗੇ ਵੀਡੀਓ। ਤੇ ਆ ਜਾਓ ਜੀ, ਸਭ ਤੋਂ ਪਹਿਲਾਂ ਆਪਾਂ ਜਿਹੜੇ ਨਗਰ ਕੀਰਤਨ ਇੱਥੋਂ ਦੀ ਲੰਘਣਾ ਸੀ ਇਹਨਾਂ ਰਾਵਾਂ ਦੇ ਉੱਤੋਂ, ਤੇ ਸਾਰੇ ਹੀ ਸੇਵਾਦਾਰਾਂ ਨੇ ਬਹੁਤ ਹੀ ਪਿਆਰ ਦੇ ਨਾਲ ਜਿਹੜਾ ਕਿ ਰੋਡ ਸਜਾਏ ਹੋਏ ਸੀ, ਜੀ ਆਇਆਂ ਦੇ ਗੇਟ ਲੱਗੇ ਹੋਏ ਸੀਗੇ ਤੇ ਬਹੁਤ ਹੀ ਮੁਹੱਲੇ ਦੇ ਵਿੱਚ ਰੌਣਕ ਸੀ। ਥਾਂ ਥਾਂ ਤੇ ਛਬੀਲਾਂ ਲੱਗੀਆਂ ਹੋਈਆਂ ਸੀ। ਗਰਮੀ ਬਹੁਤ ਹੀ ਜ਼ਿਆਦਾ ਸੀ, ਪਰ ਫਿਰ ਵੀ ਸੇਵਾਦਾਰਾਂ ਨੇ ਬਹੁਤ ਹੀ ਸ਼ਰਧਾ ਦੇ ਨਾਲ ਸਾਰੇ ਕੰਮ ਕੀਤੇ ਤੇ ਜਿਹੜੇ ਟੈਂਟ ਵਗੈਰਾ ਦੀਆਂ ਸੇਵਾ ਸੀ, ਬਹੁਤ ਹੀ ਬਖੂਬੀ ਨਿਭਾਈਆਂ ਹੋਈਆਂ ਸੀ। ਤੇ ਅਸੀਂ ਵੀ ਜਿਹੜੇ, ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਗਰਮੀ ਜੂਨ ਦੀਆਂ ਛੁੱਟੀਆਂ ਚੱਲਦੀਆਂ ਪਈਆਂ ਤੇ ਸਾਰੀਆਂ ਕੁੜੀਆਂ ਜਿਹੜੀਆਂ ਆਪਦੇ ਪੇਕੇ ਆਈਆਂ ਹੋਈਆਂ ਤੇ ਆਪਾਂ ਵੀ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਮੰਮੀ ਹੋਣਾਂ ਕੋਲੇ ਆਏ ਹੋਏ ਸੀ ਤੇ ਬਹੁਤ ਹੀ ਰੌਣਕ ਸੀ। ਫਿਰ ਅਸੀਂ ਸ਼ਾਮ ਨੂੰ ਗਏ ਗੁਰਦੁਆਰਾ ਸਾਹਿਬ, ਕਿ ਨਗਰ ਕੀਰਤਨ ਸਾਰੇ ਨਗਰ ਦੇ ਵਿੱਚੋਂ ਗੇੜਾ ਮਾਰ ਕੇ ਆ ਗਿਆ ਸੀ। ਸਮਾਪਤੀ ਕਰਨੀ ਸੀ, ਸਮਾਪਤੀ ਅਰਦਾਸ ਦੇ ਨਾਲ ਹੋਣੀ ਸੀ ਤੇ ਆਪਾਂ ਪਹਿਲਾਂ ਗੁਰੂ ਜੀ ਪਾਲਕੀ ਦੇ ਕੀਤੇ ਦਰਸ਼ਨ, ਫਿਰ ਆਪਾਂ ਅਰਦਾਸ ਦੇ ਵਿੱਚ ਹੋਏ ਸ਼ਾਮਲ। ਅਰਦਾਸ ਹੋਣ ਤੋਂ ਉਪਰੰਤ ਆਪਾਂ ਸਾਰੇ ਹੀ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਿਆ, ਦਰਸ਼ਨ ਕੀਤੇ, ਬਹੁਤ ਹੀ ਮਨ ਨੂੰ ਸਕੂਨ ਮਿਲਿਆ। ਬਹੁਤ ਹੀ ਭਾਰਾ ਨਗਰ ਕੀਰਤਨ ਸੀ। ਬੇਸ਼ੱਕ ਗਰਮੀ ਬਹੁਤ ਜ਼ਿਆਦਾ ਸੀ, ਪਰ ਜਿਹੜੀਆਂ ਸੰਗਤਾਂ ਦੀ ਸ਼ਰਧਾ ਸੀ ਉਹ ਕਿਤੇ ਵੀ ਘੱਟ ਨਹੀਂ ਸੀ ਦਿਖਾਈ ਦਿੰਦੀ। ਹਰੇਕ ਸੇਵਾਦਾਰ ਆਪਣੀ ਸੇਵਾ ਬਖੂਬੀ ਨਿਭਾ ਰਿਹਾ ਸੀ ਤੇ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ ਸੀ ਦੂਰੋਂ ਨੇੜੋਂ ਚੱਲ ਕੇ। ਤੇ ਇੱਥੇ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਜੰਮੂ ਕਸ਼ਮੀਰ ਤੋਂ ਆਈਆਂ ਹੋਈਆਂ ਸੀ, ਬਹੁਤ ਹੀ ਭਾਰੀ ਸ਼ਰਧਾ ਦੇ ਨਾਲ ਬਹੁਤ ਜ਼ਿਆਦਾ ਇਕੱਠ ਹੋਇਆ ਹੋਇਆ ਸੀ। ਤੇ ਜਿਹੜਾ ਗੁਰਦੁਆਰਾ ਸਾਹਿਬ ਸੀ, ਉੱਥੇ ਸਾਰੇ ਹੀ ਟੈਂਟ ਤੇ ਫੁੱਲਾਂ ਦੇ ਨਾਲ ਸਜਾਇਆ ਹੋਇਆ ਸੀ। ਅੰਦਰ ਆਪਾਂ ਦਰਬਾਰ ਸਾਹਿਬ 'ਚ ਵੀ ਚੱਲਾਂਗੇ, ਉੱਥੋਂ ਵੀ ਤੁਹਾਨੂੰ ਕਰਵਾਵਾਂਗੇ ਦਰਸ਼ਨ। ਤੇ ਹੁਣ ਤੁਸੀਂ ਵੇਖ ਸਕਦੇ ਹੋ ਅਰਦਾਸ ਹੋਈ ਜਾਂਦੀ ਹੈ ਤੇ ਬਹੁਤ ਹੀ ਜ਼ਿਆਦਾ ਜਿਹੜਾ ਆਨੰਦ ਆਇਆ, ਜਾ ਕੇ ਸਕੂਨ ਮਿਲਿਆ। ਵਾਹਿਗੁਰੂ ਸੱਚੇ ਪਾਤਸ਼ਾਹ ਦੇ ਬੜੀ ਹੀ ਕਿਰਪਾ ਦੇ ਨਾਲ ਬਹੁਤ ਸੋਹਣੇ ਦਰਸ਼ਨ ਹੋਏ। ਤੇ ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਫਿਰ ਵੀ ਸਾਰੇ ਨਗਰ ਨੇ ਥਾਂ ਥਾਂ ਤੇ ਛਬੀਲਾਂ ਲਾਈਆਂ, ਬਹੁਤ ਸਾਰੇ ਪ੍ਰਕਾਰ ਦੇ ਲੰਗਰ ਲੱਗੇ ਹੋਏ ਸੀਗੇ। ਤੇ ਫਿਰ ਆਪਾਂ ਚਲੇ ਗਏ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ, ਇੱਥੇ ਵੀ ਜਾ ਕੇ ਆਪਾਂ ਮੱਥਾ ਟੇਕਿਆ, ਨਾਲ ਹੀ ਆਪਣੀ ਤਕਦੀਰ ਤੇ ਮੰਮੀ ਵੀ ਗਏ ਸੀਗੇ। ਤੇ ਬਹੁਤ ਜਿਹੜੀਆਂ ਸੰਗਤਾਂ ਆਈਆਂ ਹੋਈਆਂ ਸੀਗੀਆਂ ਤੇ ਆਪਾਂ ਵੀ ਸਾਰਿਆਂ ਨੂੰ ਮਿਲੇ, ਜਾਣ ਪਛਾਣ ਵਾਲਿਆਂ ਨੂੰ ਮਿਲੇ, ਬਹੁਤ ਵਧੀਆ ਲੱਗਿਆ ਵੀ ਜਦੋਂ ਪੇਕੇ ਘਰ ਸਾਰੀਆਂ ਕੁੜੀਆਂ ਆਈਆਂ ਹੋਣ ਤਾਂ ਆਪਾਂ ਚਲੋ ਇਸ ਬਹਾਨੇ ਦੇ ਨਾਲ ਸਾਰਿਆਂ ਨੂੰ ਮਿਲ ਲੈਂਦੇ ਹਾਂ। ਫਿਰ ਉਸ ਉਪਰੰਤ ਪਾਲਕੀ ਸਾਹਿਬ ਤੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪਾਂ ਦਰਬਾਰ ਸਾਹਿਬ ਦੇ ਅੰਦਰ ਆਏ, ਕਿਉਂਕਿ ਨਗਰ ਕੀਰਤਨ ਤੋਂ ਬਾਅਦ ਮਹਾਰਾਜ ਆਪਣੇ ਘਰ ਵਾਪਸ ਆਏ ਆ। ਕਰਕੇ ਕਾਰਜ ਪੂਰੇ ਸਤਿਗੁਰ ਚੱਲਿਆ ਘਰ ਆਪਣੇ। ਤਾਂ ਇਸ ਉਪਰੰਤ ਫਿਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਰਬਾਰ ਸਾਹਿਬ ਦੇ ਵਿੱਚ ਲਿਆਇਆ ਗਿਆ ਤੇ ਹੁਣ ਤੁਸੀਂ ਦਰਸ਼ਨ ਸਕਦੇ ਹੋ। ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਤੇ ਚੈਨਲ ਨੂੰ subscribe ਜ਼ਰੂਰ ਕਰਿਓ। ਤੇ ਫਿਰ ਅਸੀਂ ਚਲੇ ਗਏ ਗੁਰੂ ਕੇ ਲੰਗਰ ਦੇ ਵਿੱਚ, ਉੱਥੇ ਪ੍ਰਸ਼ਾਦਾ ਪਾਣੀ ਛਕਿਆ, ਬਹੁਤ ਹੀ ਸਵਾਦ ਸੀ। ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਹੀ ਸੰਗਤਾਂ ਪ੍ਰਸ਼ਾਦਾ ਪਾਣੀ ਛਕਦੀ ਸੀਗੀਆਂ ਤੇ ਅਸੀਂ ਵੀ ਚਲੇ ਗਏ, ਮੈਂ, ਮੰਮੀ, ਤਕਦੀਰ ਤੇ ਹੋਰ ਵੀ ਮਾਸੀ ਹੋਣੀ। ਤੇ ਵੇਖੋ, ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਆ ਰਹੀਆਂ ਸੀ, ਕੋਈ ਜਾ ਰਹੀਆਂ ਸੀਗੀਆਂ। ਤੇ ਬਹੁਤ ਅੱਜ ਵੀ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਆ ਤੇ ਅੱਜ ਵੀ ਆਪਾਂ ਜਾਵਾਂਗੇ। ਤੇ ਅੱਜ ਦਾ ਪਹਿਲਾਂ ਤੁਸੀਂ ਆਹ ਸਾਰਾ ਵਲੋਗ ਦੇਖਿਓ। ਮੈਂ ਤੇ ਮੰਮੀ ਬਹੁਤ ਖੁਸ਼ ਸੀਗੇ ਜਾ ਕੇ। ਤੇ ਵੇਖੋ, ਤਕਦੀਰ ਵੀ ਬੈਠੀ ਹੈ ਤੇ ਅੱਜ ਦਾ ਫਿਰ ਪਾਵਾਂਗੇ ਵਲੋਗ, ਚੈਨਲ ਨਾਲ ਬਣੇ ਰਹੋ। Thank you.